ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਬੰਟੀ ਪੰਜਾਬੀ ਵਲੌਗ ਜੀ। ਅੱਜ ਨਵੀਂ ਦਿਨ ਦੀ ਸ਼ੁਰੂਆਤ ਹੋਈ ਆ ਜੀ ਤੇ ਆਪਾਂ ਚੜ੍ਹਾਈ ਸ਼ੁਰੂ ਕਰਤੀ ਆ ਗੋਬਿੰਦ ਧਾਮ ਲਈ। ਆਪਾਂ ਗੋਬਿੰਦ ਘਾਟ ਤੋਂ ਚੜ੍ਹਾਈ ਸ਼ੁਰੂ ਕਰਤੀ ਆ। ਇੱਕ ਕਿਲੋਮੀਟਰ ਆਪਾਂ ਉੱਪਰ ਮੋਟਰਸਾਈਕਲ ਲੈ ਆਏ ਆ ਜੀ। ਮੋਟਰਸਾਈਕਲ ਪਾਰਕ ਕਰਤੇ ਆ, ਪਿੱਛੇ ਦੇਖ ਸਕਦੇ ਹੋ ਤੁਸੀਂ, ਪਾਰਕਿੰਗ ਦੇ ਵਿੱਚ ਸਾਡੇ ਮੋਟਰਸਾਈਕਲ ਲੱਗ ਗਏ ਆ ਜੀ। ਦੋ ਸੌ ਰੁਪਈਆ ਲਿਆ ਜੀ ਪਾਰਕਿੰਗ ਦਾ ਤੇ ਬੈਗ ਰੱਖੇ ਗਏ ਆ ਉਰੇ। ਦੋ ਸੌ ਰੁਪਈਆ ਮੋਟਰਸਾਈਕਲ ਦੀ ਪਾਰਕਿੰਗ ਦਾ ਕਿਰਾਇਆ ਜੀ ਇਹਨਾਂ ਦਾ। ਤੇ ਅੱਗੇ ਆਪਾਂ ਚੜ੍ਹਾਈ ਕਰਦੇ ਆ ਸ਼ੁਰੂ ਜੀ। ਯਾਤਰੀ ਆਪਣੇ ਖੜੇ ਨੇ, ਸਾਥੀ ਆਪਣੇ, ਤੇ ਅੱਗੇ ਨਾਲ ਦੀ ਨਾਲ ਤੁਹਾਨੂੰ ਆਪਾਂ ਅਪਡੇਟ ਕਰਦੇ ਰਵਾਂਗੇ ਚੜ੍ਹਾਈ।
ਬੁਲਾਵੇ ਨਿਹਾਲ ਹੋ ਜਾਵੇ, ਬਾਬਾ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਦੇਖੋ ਜੀ, ਖੱਚਰ, ਕੋਕ ਦੀਆਂ ਬੋਤਲਾਂ, ਫੈਂਟੇ, ਲਿਮਕਾ ਸਾਰੀਆਂ ਲੈ ਕੇ ਜਾ ਰਹੇ ਨੇ ਖੱਚਰ। ਤੁਸੀਂ ਦੇਖ ਸਕਦੇ ਹੋ, ਜੋ ਵੀ ਫਲ ਫਰੂਟ ਆ ਜਿੰਨਾ ਵੀ, ਸਾਰਾ ਇਹ ਖੱਚਰਾਂ ਰਾਹੀਂ ਉੱਪਰ ਜਾਂਦਾ ਵਾ। ਦੇਖ ਸਕਦੇ ਹੋ ਤੁਸੀਂ, ਬੋਰੀਆਂ 'ਚ ਪੈਕ ਆਲੂ।
ਆਲੂ ਵੱਡੇ ਵੱਡੇ ਮੋਟੇ।
ਜੀ ਟਰੈਕ ਸ਼ੁਰੂ ਕਰਤਾ ਵਾ, ਥੋੜੀ ਖੜਮੀ ਚੜਾਈ ਆ। ਤੇ ਪ੍ਰਦੀਪ, ਕਿੱਦਾਂ ਵਾ ਚੜਾਈ?
ਚੜਾਈ ਓਕੇ ਰਿਪੋਰਟ ਆ ਪੂਰੀ।
Okay report. ਚਲੋ ਕੋਈ ਨਾ, ਪਰਮਾਤਮਾ ਦਾ ਨਾਮ ਲੈ ਕੇ ਚੜੀ ਜਾਣਾ ਆਪਾਂ। ਹੌਲੀ ਹੌਲੀ ਵੇਟ ਕਰ ਕਰਕੇ ਚੜਾਂਗੇ, ਸਾਹ ਲੈ ਲੈ ਕੇ ਆਪਾਂ ਚੱਲਾਂਗੇ। ਦੋਸਤੋ, ਖੱਚਰਾਂ ਵਾਲੇ ਵੀ ਜਾਂਦੇ ਆ ਤੇ ਉੱਨੀ ਸੌ ਰੁਪਿਆ ਮੰਗਦੇ ਪਏ ਆ ਖੱਚਰਾਂ ਵਾਲੇ। ਅਸੀਂ ਅੱਗੇ ਜਾਵਾਂਗੇ ਤੇ ਅੱਗੇ ਦੇਖਾਂਗੇ, ਅੱਗੇ ਕੋਈ ਢਾਬਾ ਢੁੱਬਾ ਆਊਗਾ, ਚਾਹ ਚੂ ਪੀਵਾਂਗੇ, ਥੋੜਾ ਚਿਰ ਨਾਲੇ ਰੈਸਟ ਕਰ ਲਾਂਗੇ। ਨਾਲ ਦੀ ਨਾਲ ਤੁਹਾਨੂੰ ਵੀਡੀਓ ਅਪਡੇਟ ਕਰਦੇ ਰਵਾਂਗੇ ਜੀ ਚੜ੍ਹਾਈ ਤੇ। ਹਾਂਜੀ, ਰੁਕੇ ਸੀਗੇ ਢਾਬੇ ਤੇ ਜੀ, ਇੱਕ ਅੱਧਾ ਪਰੌਂਠਾ ਤੇ ਚਾਹ ਦਾ ਕੱਪ ਪੀ ਲਈਏ ਆਪਾਂ, ਕਿਉਂਕਿ ਜੇ ਆਪਾਂ ਨਹਾ ਧੋ ਕੇ ਸਵੇਰੇ ਅੱਧੀ ਰੂਮ ਦੇ ਵਿੱਚੋਂ ਤੁਰ ਪਏ ਸੀਗੇ ਤੇ ਸਾਜਰੇ ਨਿਕਲੇ ਸੀ। ਹੁਣ ਆਪਾਂ ਚਾਹ ਦਾ ਇੱਕ ਕੱਪ ਪੀ ਕੇ ਨਾਲ ਇੱਕ ਇੱਕ ਪਰੌਂਠਾ ਖਾਵਾਂਗੇ ਜੀ, ਫਿਰ ਉਸ ਤੋਂ ਬਾਅਦ ਚੱਲਦੇ ਹਾਂ, ਚੜ੍ਹਾਈ ਸ਼ੁਰੂ ਕਰਦੇ ਹਾਂ। ਨਾਲ ਦੀ ਨਾਲ ਆਪਾਂ ਆਰਾਮ ਨਾਲ ਤੁਰੀ ਜਾਵਾਂਗੇ। ਠੀਕ ਆ ਜੀ, ਕੋਈ ਔਖੀ ਚੜ੍ਹਾਈ ਨਹੀਂ ਹੈਗੀ, ਬਸ ਆਰਾਮ ਨਾਲ ਰੁਕ ਰੁਕ ਕੇ ਆਪਦਾ ਚੜ੍ਹਾਈ ਚੜੋ ਜੀ, ਕੋਈ ਔਖੀ ਨਹੀਂ ਚੜ੍ਹਾਈ ਹੈਗੀ। ਸੰਗਤਾਂ ਨੂੰ ਬੇਨਤੀ ਆ, ਬੜੇ ਪਿਆਰ ਨਾਲ ਆਰਾਮ ਨਾਲ ਚੜ੍ਹੀ ਚੱਲੋ ਚੜ੍ਹਾਈ। ਲਓ ਜੀ, ਚਾਹ ਦੇ ਨਾਲ ਆਪਾਂ ਪਰੌਂਠਾ ਕਰਾਇਆ, ਇੱਕ ਇੱਕ ਪਰੌਂਠਾ ਛਕੀਏ। ਪੇਟ ਸੀਗਾ ਖਾਲੀ ਤੇ ਇੱਕ ਇੱਕ ਪਰੌਂਠਾ ਛਕ ਕੇ ਥੋੜਾ ਜਿਹਾ ਪੇਟ ਦੇ ਵਿੱਚ ਸਹਾਰਾ ਜਿਹਾ ਹੋ ਜਾਊਗਾ ਤੇ ਚੱਲਦੇ ਰਵਾਂਗੇ ਆਪਾਂ ਨਾਲ ਦੀ ਨਾਲ ਫਿਰ ਹੌਲੀ ਹੌਲੀ।
ਉਹ ਆ ਗਏ ਸ਼ਾਨ ਵਰਗਾ।
ਲਓ ਜੀ, ਦੇਖੋ ਸੰਗਤੋ, ਨਿੱਕਾ ਜਿਹਾ ਜਵਾਕ ਜੀ ਚੜ੍ਹਾਈ ਚੜ੍ਹ ਰਿਹਾ ਵਾ, ਹਿੰਮਤ ਨਹੀਂ ਹਾਰੀ। ਪ੍ਰਮਾਤਮਾ ਇਸ ਬੱਚੇ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਲਓ ਜੀ, ਸਾਰੀਆਂ ਸੰਗਤਾਂ ਜਾ ਰਹੀਆਂ ਨੇ ਦਰਸ਼ਨਾਂ ਨੂੰ।
ਜੀ ਦੋਸਤੋ, ਆਪਾਂ ਟਰੈਕ ਚੜ੍ਹਦੇ ਸਮੇਂ ਇੱਕ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਓ ਕਿ ਇੱਥੇ ਬਿੱਛੂ ਬੂਟੀ ਆ ਤੇ ਬੂਟੀਆਂ ਜ਼ਹਿਰੀਲੀਆਂ ਬਹੁਤ ਆ, ਕਿਸੇ ਵੀ ਬੂਟੀ ਨੂੰ ਹੱਥ ਨਾ ਲਗਾਓ। ਆਹ ਵਾਲੀ ਬੂਟੀ ਆ ਜੀ, ਇਹਦਾ ਨਾਮ ਬਿੱਛੂ ਬੂਟੀ ਆ। ਇਹ ਬਹੁਤ ਜ਼ਿਆਦਾ ਜਲਣ ਕਰਦੀ ਹੈ, ਜ਼ਹਿਰੀਲੀ ਬੂਟੀ ਆ, ਇਹਨੂੰ ਕਦੇ ਵੀ ਹੱਥ ਨਾ ਲਾਇਓ ਟਰੈਕ ਕਰਦੇ ਸਮੇਂ। ਦੋਸਤੋ, ਇੱਧਰ ਸ਼ਰਧਾਈ ਬਣਾ ਰਹੇ ਨੇ ਬਾਈ ਜੀ ਰਗੜ ਕੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਕਾਜੂ ਬਦਾਮ ਸਾਰਾ ਕੁਝ, ਸੌਗੀ ਮਗਜ ਲੌਂਗ ਸਭ ਕੁਝ ਪਾ ਕੇ ਬਣਾ ਰਹੇ ਨੇ ਸ਼ਰਧਾਈ। ਸੌ ਰੁਪਏ ਦਾ ਗਲਾਸ ਦਿੰਦੇ ਆ ਜੀ ਇਹ ਟਰੈਕ ਦੇ ਉੱਪਰ। ਇਹ ਪਹਿਲੇ ਬੰਦੇ ਦੇਖਿਆ ਜੀ ਸ਼ਰਧਾਈ ਬਣਾ ਰਹੇ ਆ, ਆ ਛੁਹਾਰੇ ਛੂਰੇ ਪਾ ਕੇ ਬਣਾਉਂਦੇ ਨੇ ਪੂਰੀ। ਆ ਬਾਈ ਜੀ ਹੁਣੀ ਵੀ ਬੈਠੇ ਨੇ। ਵੀਰੇ, ਕਿਹੜੇ ਪਿੰਡ ਤੋਂ ਤੁਸੀਂ? ਲੁਧਿਆਣਾ। ਕਿਹੜੀ ਸਿਟੀ, ਉਹ ਕਿਹੜਾ ਸ਼ਹਿਰ? ਯਾਨੀ ਕਿ ਜੀ ਐਨ ਈ ਦੁੱਗਰੀ ਕੋਲੋਂ ਆ ਤੁਸੀਂ, ਹਨਾ? ਹਾਂ, ਅਸੀਂ ਵੀ ਉੱਥੋਂ ਹੀ ਆ। ਕਿੱਦਾਂ ਦੀ ਲੱਗੀ ਚੜਾਈ ਵੀਰੇ? ਔਖੀ ਤਾਂ ਨਹੀਂ ਲੱਗੀ?
ਨਾ ਨਾ, ਜਮਾ ਹੀ।
ਚਲੋ ਕੋਈ ਨਾ, ਅੱਗੇ ਰਲ ਮਿਲ ਕੇ ਚੱਲਦੇ ਆ। ਦੇਖੋ ਜੀ ਰਾਸਤੇ ਦੇ ਵਿੱਚ ਕੁਦਰਤ ਦੇ ਨਜ਼ਾਰੇ, ਜਿੰਨਾ ਵੀ ਉੱਪਰਲੇ ਪਾਸੇ ਉਹ ਗਲੇਸ਼ੀਅਰ ਪਿਘਲ ਰਿਹਾ ਜੀ, ਸਾਰਾ ਗਲੇਸ਼ੀਅਰ ਆ ਰਿਹਾ, ਚਿੱਟਾ ਦੁੱਧ ਵਰਗਾ ਪਾਣੀ ਆ। ਤੁਸੀਂ ਦੇਖ ਸਕਦੇ ਹੋ ਜੀ, ਪੂਰਾ ਚਿੱਟੇ ਰੰਗ ਦਾ ਪਿਓਰ ਦੁੱਧ ਵਰਗਾ ਪਾਣੀ ਆ, ਪੂਰੀ ਬਰਫ਼ ਪਿਘਲ ਕੇ ਆ ਰਹੀ ਆ। ਇਹ ਸਾਰੀ ਗਲੇਸ਼ੀਅਰ ਦੇ ਵਿੱਚੋਂ ਬਰਫ਼ ਪਿਘਲ ਕੇ ਆ ਰਹੀ ਆ। ਤੁਸੀਂ ਸੋ ਸਾਹਮਣੇ ਪੁਲ ਦੇਖ ਰਹੇ ਹੋ, ਆਪਾਂ ਉਹੀ ਰਾਸਤੇ ਉਧਰ ਨੂੰ ਜਾਣਾ ਜੀ ਗੋਬਿੰਦ ਧਾਮ ਵੱਲ ਨੂੰ। ਦੇਖੋ ਜੀ, ਇੱਧਰਲੇ ਪਾਸੇ ਕੱਚਾ ਰਾਸਤਾ ਵਾ, ਕੱਚਾ ਪੁਲ ਆ ਜੀ ਜਿਹੜਾ ਆਪਾਂ ਕ੍ਰਾਸ ਕਰਕੇ ਆਏ ਆ। ਤੇ ਉਧਰੋਂ ਦੇਖੋ ਜੀ ਇੱਕ ਰਾਸਤਾ ਜਿਹੜਾ ਥੱਲੇ ਦੀ ਆਇਓ, ਬੁਰੀ ਹਾਈਟ ਆ ਉਧਰਲੇ ਪਾਸਿਓਂ, ਜਿਹੜਾ ਥੱਲੇ ਵਾਲਾ ਰਾਸਤਾ ਨਦੀ ਵੱਲ ਨੂੰ ਆ ਰਿਹਾ ਇਹ ਇਹੀ ਰਾਸਤਾ ਤੁਸੀਂ ਥੱਲੇ ਵਾਲਾ ਆਇਓ ਜੀ, ਥੋੜਾ ਜਿਹਾ ਪਲੇਨ ਰਾਸਤਾ ਵਾ। ਇੱਧਰਲੇ ਪਾਸੇ ਦੀ ਸੰਗਤੋਂ ਆਇਆ ਕਰੋ ਤੇ ਜਾਂਦੇ ਵਕਤ ਤੁਸੀਂ ਉਹ ਪੁਲ ਤੋਂ ਪੁਲ ਦੇ ਉੱਪਰ ਦੀ ਜਾ ਕੇ ਘੁੰਮ ਕੇ ਉਹੀ ਰਾਸਤਾ ਚੱਲ ਜਿਓ ਜੀ। ਜੀ ਤੁਸੀਂ ਦੇਖ ਸਕਦੇ ਹੋ ਜੀ ਪਹਾੜ ਜਿੰਨੀ ਉੱਚੀ ਦੇਖ ਰਹੇ ਹੋ ਉਨੀ ਉੱਚੇ ਉੱਚੇ ਪਹਾੜ ਆ ਜੀ, ਬਹੁਤ ਜ਼ਿਆਦਾ ਹਾਈਟ ਤੇ ਪਹਾੜ ਨੇ ਇਹ। ਤੇ ਇਧਰੋਂ ਆਪਾਂ ਰੁਕੇ ਆ ਜੀ ਢਾਬੇ ਦੇ ਉੱਤੇ ਤੇ ਚਾਹ ਪੀ ਲਈਏ, ਚੋਟ ਘੁੱਟ ਘੁੱਟ ਚਾਹ ਪੀਵਾਂਗੇ ਇੱਥੇ। ਤੇ ਛਤਰੀਆਂ ਛੁਤਰੀਆਂ ਲਾਈਆਂ ਵੀਰੇ ਨੇ, ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਵਿਊ ਆ ਜੀ। ਲਓ ਜੀ, ਸਵਾਰੀਆਂ ਨੂੰ ਛੱਡਿਆ ਆ, ਚੱਲਿਆ ਸਿੱਧਾ ਫਿਰ ਆਪਣੇ ਗੋਬਿੰਦ ਘਾਟ ਚੱਲਿਆ, ਉਧਰੋਂ ਸਵਾਰੀਆਂ ਲੈ ਕੇ ਆਊ ਤੇ ਗੋਬਿੰਦ ਧਾਮ ਛੱਡਦਾ ਸਵਾਰੀਆਂ ਨੂੰ। ਚਾਹ ਪੀਣ ਲਈ ਰੁਕੇ ਆ ਜੀ, ਪੰਜ ਕੁ ਮਿੰਟ ਚਾਹ ਪੀਏ ਤੇ ਰੈਸਟ ਕਰੀਏ, ਫਿਰ ਅੱਗੇ ਵੱਲ ਨੂੰ ਵਧਾਂਗੇ ਆਪਾਂ ਗੋਬਿੰਦ ਧਾਮ ਵੱਲ ਨੂੰ। ਨਾਲ ਦੀ ਨਾਲ ਸਾਰੀਆਂ ਵੀਡੀਓ ਵੀਰੇ ਅਪਡੇਟ ਕਰ ਕਰੀ ਜਾਂਦੇ ਆਪਾਂ ਤੁਹਾਨੂੰ। ਤੁਸੀਂ ਦੇਖ ਸਕਦੇ ਹੋ ਜੀ ਇੱਥੇ ਦੇ ਕੁਦਰਤ ਦੇ ਨਜ਼ਾਰੇ, ਬਹੁਤ ਹੀ ਪਿਆਰਾ ਮੌਸਮ ਹੋਇਆ ਹੋਇਆ ਜੀ ਇਸ ਜਗ੍ਹਾ ਦੇ ਉੱਤੇ, ਠੰਡ ਆ ਪੂਰੀ, ਕੋਟੀਆਂ ਪਾਉਣ ਵਾਲਾ ਮੌਸਮ ਹੋਇਆ ਪਿਆ। ਬਜ਼ੁਰਗ ਆ ਰਹੇ ਨੇ, ਵਾਹਿਗੁਰੂ ਦੇ ਦਰਸ਼ਨ ਕਰਨ ਲਈ ਜਾ ਰਹੇ ਨੇ ਤੇ ਘੋੜੇ ਤੇ ਸਵਾਰ ਨੇ, ਮੂੰਹ 'ਚ ਵਾਹਿਗੁਰੂ ਵਾਹਿਗੁਰੂ ਨਾਮ ਦਾ ਸਿਮਰਨ ਕਰ ਰਹੇ ਨੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਆ ਨਿੱਕਾ ਜਿਹਾ ਜਵਾਕ ਆ ਜੀ, ਘੋੜੇ ਦੇ ਉੱਪਰ ਜਾ ਰਿਹਾ ਪੂਰੀ ਟੌਰ ਨਾਲ। ਤੇ ਆਉਂਦੇ ਹੋਏ ਅਸੀਂ ਇਸ ਰਸਤੇ ਤੋਂ ਆਵਾਂਗੇ ਜੀ, ਤੇ ਇਧਰੋਂ ਆਏ ਆ ਅਸੀਂ ਥੱਲਿਓਂ, ਕਿਉਂਕਿ ਜਾਂਦੇ ਵਕਤ ਉਧਰਲਾ ਰਸਤਾ ਸਹੀ ਆ, ਉਧਰ ਦੀ ਜਾਵਾਂਗੇ ਅਸੀਂ। ਸੰਗਤਾਂ ਆ ਰਹੀਆਂ ਨੇ ਪੂਰੇ ਰਸਤੇ ਦੇ ਵਿੱਚ, ਇਹ ਵੀ ਵਿਚਾਰੇ ਬਹੁਤ ਸੇਵਾ ਕਰਦੇ ਨੇ, ਰਸਤੇ ਦੇ ਵਿੱਚ ਸਫਾਈ ਦਾ ਧਿਆਨ ਰੱਖਦੇ ਨੇ ਤੇ ਸੇਵਾ ਕਰਦੇ ਨੇ ਗੁਰੂ ਘਰ ਦੀ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਆ ਲਓ ਜੀ, ਸਫਾਈ ਦਾ ਧਿਆਨ ਰੱਖਦੇ ਨੇ ਜੀ। ਪ੍ਰਮਾਤਮਾ ਹਮੇਸ਼ਾ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਜੀ, ਜੋ ਯਾਤਰੀਆਂ ਦਾ ਧਿਆਨ ਰੱਖਦੇ ਨੇ। ਇੱਧਰਲੇ ਪਾਸਿਓਂ ਯਾਤਰੀ ਆ ਰਹੇ ਨੇ, ਕੋਈ ਘੋੜਿਆਂ ਦੇ ਉੱਪਰ ਆ ਜੀ। ਇੱਧਰੋਂ ਵੀਰੇ ਹੁਣੀ ਮੱਥਾ ਟੇਕ ਕੇ ਆ ਚੁੱਕੇ ਨੇ, ਇਹ ਮੱਥਾ ਟੇਕ ਕੇ ਆਏ ਨੇ ਸਾਰੇ ਉੱਪਰੋਂ ਜੀ। ਆ ਖੜਮੀਆਂ ਚੜਾਈਆਂ ਨੇ, ਤੁਸੀਂ ਦੇਖ ਸਕਦੇ ਹੋ ਜੀ ਇੱਧਰਲੇ ਪਾਸੇ ਪੂਰੀਆਂ ਚੜਾਈਆਂ, ਇਹ ਚਾਰ ਕਿਲੋਮੀਟਰ ਦੀਆਂ, ਨਦੀ ਤੋਂ ਬਾਅਦ ਪੂਰੀ ਖੜਮੀ ਚੜਾਈ ਆ ਜੀ। ਇਹ ਦੇਖੋ ਪਿੱਠੂ ਆ ਜੀ, ਜਿੱਦਾਂ ਛੋਟੇ ਬੱਚਿਆਂ ਨੂੰ ਪਿੱਠੂ ਦੇ ਵਿੱਚ ਬਿਠਾ ਕੇ ਉੱਪਰ ਲੈ ਕੇ ਜਾਂਦੇ ਆ ਜੀ। ਇਹ ਵੀ ਹਜ਼ਾਰ ਪੰਦਰਾਂ ਸੌ ਰੁਪਿਆ ਲੈਂਦੇ ਆ ਜੀ ਪਿੱਠੂ ਵਾਲੇ। ਜੋ ਏਰੀਆ ਵਾ ਜੀ ਜੰਗਲੀ ਜਾਨਵਰਾਂ ਦਾ ਏਰੀਆ ਵਾ, ਜੰਗਲ ਆ ਜੀ, ਤੇ ਇੱਥੋਂ ਜ਼ਿਆਦਾ ਹਨੇਰੇ ਦੇ ਟਾਈਮ ਨਹੀਂ ਤੁਰਨਾ ਚਾਹੀਦਾ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਅਪੀਲ ਆ ਕਿ ਹਨੇਰੇ ਦੇ ਵਿੱਚ ਯਾਤਰਾ ਨਾ ਕਰੋ, ਟਾਈਮ ਸਿਰ ਚਾਰ ਵਜੇ ਰਾਈਟ ਸ਼ੁਰੂ ਕਰਨੀ ਚਾਹੀਦੀ ਆ ਯਾਤਰਾ। ਜੰਗਲੀ ਜਾਨਵਰ ਇਸ ਜਗ੍ਹਾ ਤੋਂ ਨਿਕਲਦੇ ਆ ਜੀ। ਆਪਾਂ ਪੂਰਾ ਟਰੈਕ ਕਰ ਲਿਆ ਜੋ ਜੀ, ਇੱਕ ਡੇਢ ਕਿਲੋਮੀਟਰ ਆਪਣਾ ਟਰੈਕ ਰਹਿ ਗਿਆ ਵਾ, ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਗੋਬਿੰਦ ਧਾਮ ਦੇ ਦਰਸ਼ਨ ਕਰਵਾਵਾਂਗੇ ਜੀ ਜਾ ਕੇ। ਦੇਖੋ ਪੂਰੀ ਖੜਵੀਂ ਚੜਾਈ ਆ, ਦੇਖ ਸਕਦੇ ਹੋ ਤੁਸੀਂ। ਕਿੱਦਾਂ ਲੱਗੀ ਪ੍ਰਦੀਪ ਚੜਾਈ?
ਚੜਾਈ ਐਂਡ ਐਂਡ ਐਂਡ
ਹੈਂ ਐਂਡ ਸਵਾਦ ਆਇਆ ਪੂਰਾ?
ਹੋਰ ਪੂਰਾ ਨਜ਼ਾਰੇ ਦਾ
ਬਾਬੇ ਦਾ ਨਾਮ ਲੈ ਕੇ ਚਲੋ ਜੀ, ਆਪਾਂ ਚੜਾਈ ਸ਼ੁਰੂ ਕਰਤੀ ਸੀ ਤੇ
ਚੜਾਈ ਹੈਗੀ ਆ ਚੜ੍ਹਦੀ ਕਲਾ 'ਚ।
ਸਫਲਤਾਪੂਰਵਕ ਪਹੁੰਚਣ ਵਾਲੇ ਵੀ ਆ ਆਪਾਂ। ਗੋਬਿੰਦ ਧਾਮ ਦੇ ਵਿੱਚ ਆਪਾਂ ਲਵਾਂਗੇ ਬੈੱਡ ਜੇ ਮਿਲ ਜਵੇ।
ਆ ਵੀ ਉੱਪਰ ਆਉਣਾ ਕਹਿੰਦੇ।
ਤੇ ਲਓ ਜੀ, ਛੋਟਾ ਜਿਹਾ ਸਰਦਾਰ ਗੁਰੂ ਦਾ ਖਾਲਸਾ ਚੜਾਈਆਂ ਚੜ੍ਹਦਾ ਹੋਇਆ ਆ ਗਿਆ ਜੀ, ਤੇ ਇੱਕ ਕਿਲੋਮੀਟਰ ਰਹਿ ਗਿਆ ਜੀ। ਤੇ ਕੀ ਨਾਮ ਆ ਪੁੱਤ ਤੇਰਾ?
ਸਭ ਤੋਂ ਪਹਿਲਾਂ ਜੀ
ਵਿਸ਼ਵ।
ਪ੍ਰੀਤ ਸਿੰਘ।
ਕਿੱਦਾਂ ਲੱਗੀ ਚੜਾਈ ਤੈਨੂੰ?
ਵਧੀਆ, ਥੱਕਿਆ ਤਾਂ ਨਹੀਂ? ਜੈਕਾਰਾ ਲਾ ਦੇ ਫਿਰ ਇੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਲਓ ਜੀ ਦੇਖੋ, ਮਾਤਾ ਚੜਾਈਆਂ ਚੜ੍ਹਦੀ ਹੋਈ ਆ ਗਈ ਆ ਜੀ। ਵਾਹਿਗੁਰੂ ਦਾ ਨਾਮ ਲੈਂਦੀ ਹੋਈ ਮਾਤਾ ਨੇ ਚੜਾਈਆਂ ਆਪਦੀਆਂ ਚੜ੍ਹ ਲੀਆਂ ਜੀ। ਇੱਕ ਕਿਲੋਮੀਟਰ ਬਸ ਰਹਿ ਗਿਆ ਵਾ ਸਫ਼ਰ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਲਓ ਜੀ, ਕਿੰਨੇ ਵਜੇ ਤੁਰੇ ਸੀ?
ਪੰਜ ਵਜੇ ਤੁਰੇ ਸੀ ਬੇਬੇ।
ਪੰਜ ਵਜੇ। ਕਿਹੜੇ ਪਿੰਡ ਤੋਂ ਜੀ? ਹਾਂਜੀ, ਲਓ ਜੀ, ਮਾਨਸਾ ਪਿੰਡ ਤੋਂ ਆਏ ਨੇ ਇਹ, ਤੇ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।
ਨੇੜੇ ਮੂਸਾ,
ਮੂਸੇ ਵਾਲੇ ਦੇ ਪਿੰਡ ਦੇ ਕੋਲੋਂ ਆਏ ਨੇ ਜੀ। ਲਓ ਜੀ, ਛੋਟਾ ਜਿਹਾ ਸਤਿ ਸ੍ਰੀ ਅਕਾਲ। ਵੀਰੇ, ਕਿੰਨੇ ਕਿਲੋਮੀਟਰ ਰਹਿ ਗਏ?
ਵੀਰੇ ਤਿੰਨ ਕਿਲੋਮੀਟਰ ਚਾਰ।
ਦਰਸ਼ਨ ਕਰਿਆ?
ਦਰਸ਼ਨ ਕਰ ਆਏ ਵੀਰੇ, ਬਹੁਤ ਵਧੀਆ ਰਿਹਾ।
ਵਧੀਆ ਰਿਹਾ?
ਨਿਹਾਲ ਹੋ ਗਿਆ। ਹਾਂਜੀ।
ਕਿੱਦਾਂ ਲੱਗੀ ਚੜਾਈ?
ਬਹੁਤ ਵਧੀਆ ਚੜਾਈ ਹੈ, ਉਤਰਦੇ ਹੋਏ ਤੁਹਾਨੂੰ ਬਹੁਤ ਸੌਖ ਰਹੂਗੀ, ਪਰ ਚੜ੍ਹਦੇ ਹੋਏ ਥੋੜਾ ਜਿਹਾ ਕਸ਼ਟ ਹੈ ਬਹੁਤ।
ਚਲੋ ਕੋਈ ਨਾ, ਵਾਹਿਗੁਰੂ ਦਾ ਨਾਮ ਲੈ ਕੇ ਚੱਲਾਂਗੇ। ਸਤਿ ਸ੍ਰੀ ਅਕਾਲ। ਦਰਸ਼ਨ ਕਰਿਆ?
ਹਾਂਜੀ ਭਾਜੀ।
ਕਿੱਦਾਂ, ਵਧੀਆ ਰਿਹਾ ਜੀ?
ਬਹੁਤ ਸੋਹਣਾ ਭਾਜੀ।
ਉੱਤੇ ਬਰਫ਼?
ਬਰਫ਼ ਭਾਜੀ ਪਈ ਆ, ਪਰ ਪਿਛਲੇ ਸਾਲ ਨਾਲੋਂ ਘੱਟ ਪਈ ਥੋੜੀ।
ਤੇ ਚੜਾਈ ਕਿੱਦਾਂ ਲੱਗੀ?
ਚੜਾਈ ਬਹੁਤ ਸੋਹਣੀ ਭਾਜੀ।
ਟਫ ਲੱਗੀ ਕਿ ਨਾਰਮਲੀ ਆ?
ਹੈ ਤਾਂ ਟਫ ਆ, ਪਰ ਗੁਰੂ ਘਰ ਆਏ ਆ, ਨਾਰਮਲ ਸਭ
ਚਲੋ ਕੋਈ ਚਲੋ ਕੋਈ ਨਾ, ਜੈਕਾਰਾ ਲਾ ਦੋ ਫਿਰ।
ਬੋਲੇ ਸੋਹਣਾ ਸਤਿ
ਸ੍ਰੀ ਅਕਾਲ। ਲਓ ਜੀ ਬਾਬਾ ਜੀ, ਕਰਿਆ ਦਰਸ਼ਨ? ਕਿੱਦਾਂ ਲੱਗਿਆ ਜੀ ਦਰਸ਼ਨ? ਵਧੀਆ ਹੋ ਗਏ?
ਬਹੁਤ ਵਧੀਆ ਜੀ।
ਠੀਕ ਹੈ ਜੀ। ਚੜ ਠੀਕ ਹੈ ਜੀ, ਜੈਕਾਰਾ ਛੱਡ ਦਿਓ ਜੀ ਫਿਰ ਇੱਕ।
ਕਲਾ ਬਹੁਤ ਕਿਰਪਾ ਮਾਲਕ ਦੀ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਵੀਰੇ ਹੁਣੀ ਮੱਥਾ ਟੇਕ ਕੇ ਆ ਚੁੱਕੇ ਨੇ। ਵੀਰੇ, ਕਿੱਦਾਂ ਰਿਹਾ ਸਫ਼ਰ? ਹੋ ਗਏ ਦਰਸ਼ਨ ਵਧੀਆ ਜੀ? ਜੈਕਾਰਾ ਲਾ ਦਿਓ ਫਿਰ ਇੱਕ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਲਓ ਜੀ, ਇਹ ਦਰਸ਼ਨ ਕਰਕੇ ਆਏ ਸੀ ਵੀਰ, ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਆ ਰਹੀਆਂ ਨੇ ਵਾਹਿਗੁਰੂ ਦੇ ਦਰਸ਼ਨਾਂ ਲਈ।
ਪੰਥ ਕੀ ਜੀਤ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ।
ਸਤਿ ਸ੍ਰੀ ਅਕਾਲ। ਤਾਂ ਮੱਥਾ ਟੇਕ ਕੇ ਆਈਆਂ ਨੇ। ਛੋਟਾ ਜਿਹਾ ਸਰਦਾਰ ਵਾਹਿਗੁਰੂ ਦੇ ਦਰਸ਼ਨ ਕਰਕੇ ਆਇਆ ਵਾ, ਤੇ ਦੇਖੋ ਕਿੱਦਾਂ ਬੈਠਾ। ਲਓ ਜੀ, ਇੱਧਰਲੇ ਪਾਸਿਓਂ ਇਹ ਗੋ- ਜਿਹੜਾ ਜਹਾਜ਼ ਹੈ ਗੋਬਿੰਦ ਧਾਮ ਆ, ਬਸ ਇੱਕ ਕਿਲੋਮੀਟਰ ਦੇ ਇੱਧਰਲੇ ਪਾਸੇ ਛੱਡ ਰਿਹਾ ਸਵਾਰੀਆਂ ਨੂੰ। ਉਹ ਵੀ ਆਪਾਂ ਤੁਹਾਨੂੰ ਅੱਗੇੋਂ ਦਿਖਾਉਨੇ ਆ ਜੀ। ਹਾਂਜੀ ਦੋਸਤੋ, ਤੁਸੀਂ ਦੇਖ ਸਕਦੇ ਹੋ ਸਾਹਮਣੇ ਮਧੂ ਮੱਖੀਆਂ ਦਾ ਮਖਿਆਲ ਲੱਗਿਆ ਪਹਾੜ ਦੇ ਉੱਪਰ, ਪੂਰਾ ਵੱਡੇ ਵੱਡੇ ਛੱਤੇ ਲੱਗੇ ਆ, ਤੁਸੀਂ ਦੇਖ ਸਕਦੇ ਹੋ।
ਦੇਖੋ ਜੀ, ਮਧੂ ਮੱਖੀਆਂ ਦਾ ਇਹ ਮਖਿਆਲ ਲੱਗਿਆ ਹੋਇਆ, ਪੂਰਾ ਸ਼ਹਿਦ ਨਿਕਲੂ ਇਹਨਾਂ ਚੋਂ, ਦੇਖ ਸਕਦੇ ਹੋ ਤੁਸੀਂ। ਵੀ ਦੇਖੋ ਧੰਨ ਦੇ ਨੇ ਜੋ ਦਸ ਪੰਜ ਪੰਜ ਬੈਗ ਜਿਹੜੇ ਚੱਕ ਕੇ ਥੱਲੇ ਉਤਰ ਰਹੇ ਆ ਚੜਾਈਆਂ, ਤੇ ਬੰਦੇ ਨੂੰ ਇਕੱਲੇ ਨੂੰ ਚੜ੍ਹਨਾ ਔਖਾ ਹੋਇਆ ਪਿਆ। ਤੇ ਇਹ ਦੇਖੋ ਕਿੰਨੇ ਬੈਗ ਲੈ ਕੇ ਜਾ ਰਿਹਾ ਜੀ ਨੀਚੇ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਪਰਮਾਤਮਾ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ ਜੀ। ਚਲੋ ਕੰਮ ਤਾਂ ਕਰਦੇ ਨੇ, ਮਿਹਨਤ ਕਰਦੇ ਨੇ। ਇੱਧਰਲਾ ਵਿਊ ਦੇਖੋ ਜੀ ਤੁਸੀਂ, ਇੱਧਰ ਇੱਧਰਲੇ ਪਾਸੇ ਪੂਰੇ ਵਧੀਆ ਰੰਗ ਬਰੰਗੇ ਪਹਾੜ ਹੋਏ ਐਨ, ਹਰਿਆਲੀ ਪੂਰੀ ਆ ਜੀ। ਆਹ ਦੇਖੋ ਜੀ ਕਿੰਨੇ ਬੈਗ ਬਾਈ ਲੈ ਕੇ ਜਾ ਰਿਹਾ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿੰਨਾ ਵਜਨ ਹੋਊਗਾ ਇਹਦੇ ਵਿੱਚ। ਛੋਟਾ ਜਿਹਾ ਬੱਚਾ ਦੇਖੋ ਗੁਰੂ ਦੇ ਦਰਸ਼ਨ ਕਰਕੇ ਆਇਆ ਜੀ, ਤੁਸੀਂ ਦੇਖ ਸਕਦੇ ਹੋ। ਹਾਂਜੀ ਬੱਚੇ, ਜਾਇਆ ਏ ਉੱਪਰ, ਦਰਸ਼ਨ ਕਰਿਆ ਸੀ, ਮੱਥਾ ਟੇਕਿਆ ਸੀ? ਹੈਂ, ਥੱਕਿਆ ਤਾਂ ਨਹੀਂ? ਕੋਕ ਪੀਣਾ? ਚੱਲ ਪੀ ਲੈ। ਲਓ ਜੀ, ਆਪਣਾ ਟਰੈਕ ਆ ਜਿਹੜਾ ਇੱਕ ਕਿਲੋਮੀਟਰ ਦਾ ਰਹਿ ਗਿਆ ਜੀ, ਤੇ ਢਾਬੇ ਤੇ ਆਪਾਂ ਰੁਕੇ ਸੀਗੇ, ਚਾਹ ਪੀ ਲਈਏ ਇੱਕ ਇੱਕ ਕੱਪ, ਤੇ ਇੱਕ ਕਿਲੋਮੀਟਰ ਦਾ ਆਪਣਾ ਟਰੈਕ ਰਹਿ ਗਿਆ। ਤੇ ਜਿੱਥੇ ਹੈਲੀਪੈਡ ਆ ਜੀ, ਉਹਦੇ ਕੋਲੋਂ ਆਪਣਾ ਨੈਟਵਰਕ ਆਉਂਦਾ ਜੀ, ਹੈਲੀਪੈਡ ਦੇ ਕੋਲੋਂ ਆਪਣਾ ਨੈਟਵਰਕ ਵੀ ਆ ਜਾਣਾ ਵਾ ਸਾਰਾ ਮੋਬਾਈਲ ਦਾ, ਤੇ ਉੱਥੇ ਜਾ ਕੇ ਆਪਾਂ ਤੁਹਾਨੂੰ ਨਾਲ ਦੀ ਨਾਲ ਵੀਡੀਓ ਅਪਡੇਟ ਕਰਦੇ ਰਵਾਂਗੇ ਜੀ। ਸੰਗਤਾਂ ਵਾਹਿਗੁਰੂ ਦਾ ਜਾਪ ਕਰਦੀਆਂ ਹੋਈਆਂ ਨਾਲ ਦੀ ਨਾਲ ਚੜ੍ਹਾਈ ਉਤਰ ਰਹੀਆਂ ਨੇ ਜੀ। ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਲਓ ਜੀ, ਆਹ ਦਾ ਵੀਰ ਪੂਰਾ ਰੇਲ ਬਣਿਆ ਜਾਂਦਾ, ਦੇਖ ਸਕਦੇ ਹੋ ਤੁਸੀਂ।
ਸਤਿਨਾਮ ਵਾਹਿਗੁਰੂ।
ਲਓ ਜੀ, ਆਪਾਂ ਚਾਹ ਛਕ ਲਈ ਆ, ਤੇ ਗੋਬਿੰਦ ਧਾਮ ਤੋਂ ਥੋੜਾ ਜਿਹਾ ਪਿੱਛੇ ਲਾਸਟ ਢਾਬਾ ਵਾ ਇਹ। ਤੇ ਆਹ ਦੇਖੋ ਵੀਰੇ, ਇੱਕ ਆਹ ਲੇਸ ਦੇ ਵਿੱਚ ਦੇਖੋ ਹਵਾ ਪੂਰੀ ਫੁੱਲ ਹੋ ਜਾਂਦੀ ਆ, ਇਹ ਪਤਾ ਨਹੀਂ ਸਮਝ ਨਹੀਂ ਆਈ ਕਹਾਣੀ। ਇਹ ਕਮੈਂਟਾਂ 'ਚ ਦੱਸਿਓ ਵੀ ਇਹ ਕਾਹਤੇ ਹੁੰਦਾ ਯਾਰ ਵੀਰੇ। ਪਹਾੜੀ ਇਲਾਕੇ 'ਚ ਦੇਖੇ ਜਿੰਨੇ ਵੀ ਪੈਕਟ ਸੀਗੇ, ਇਹ ਸਾਰੇ ਦੇਖ ਸਕਦੇ ਹੋ ਤੁਸੀਂ, ਪੂਰੇ ਫੁੱਲ ਹੋਏ ਪਏ ਆ ਹਵਾ ਦੇ ਨਾਲ। ਕਮੈਂਟ ਬਾਕਸ 'ਚ ਦੱਸਿਓ ਵੀਰੇ ਇਹ ਕਾਹਦੇ ਕਰ ਕਾਹਤੇ ਹੁੰਦਾ ਇਹ। ਇੱਧਰਲੇ ਪਾਸੇ ਤੋਂ ਸ਼ਾਰਟਕਟ ਰਸਤਾ ਆਉਂਦਾ ਜੀ, ਤੇ ਇਹ ਇੱਧਰਲੇ ਪਾਸੋਂ ਟਰੈਕਿੰਗ ਵਾਲਾ। ਤੁਸੀਂ ਇਹ ਦੋਸਤੋ ਇੱਧਰਲੇ ਪਾਸੇ ਥੋੜਾ ਜਿਹਾ ਰਿਸਕੀ ਆ, ਇੱਧਰੋਂ ਸ਼ਾਰਟਕਟ ਰਸਤੇ ਦੇ ਵਿੱਚੋਂ ਨਾ ਆਇਆ ਕਰੋ, ਥੋੜਾ ਜਿਹਾ ਟਾਈਮ ਵੱਧ ਲੱਗ ਜੂਗਾ ਜ਼ਰੂਰ, ਕੋਈ ਚੱਕਰ ਨਹੀਂ, ਉੱਧਰ ਦੀ ਘੁੰਮ ਕੇ ਆਇਆ ਕਰੋ, ਰੁਕ ਕੇ ਆ ਜਾਓ ਕੋਈ ਨਾ, ਲੇਕਿਨ ਸ਼ਾਰਟਕਟ ਰਸਤੇ ਦੇ ਵਿੱਚੋਂ ਬਿਲਕੁਲ ਨਾ ਆਇਆ ਕਰੋ ਜੀ। ਟਰੈਕ ਅਸੀਂ ਪੂਰਾ ਕਰ ਲਿਆ ਜੀ, ਤੇ ਚਾਰ ਸੌ ਮੀਟਰ ਦੀ ਸਿਰਫ ਸਾਡਾ ਟਰੈਕ ਰਹਿ ਗਿਆ। ਇੱਥੇ ਹੈਲੀਪੈਡ ਉਤਰਦਾ ਜਿਹੜਾ ਕਿ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ, ਇਹ ਸਾਹਮਣੇ ਹੈਲੀਪੈਡ ਉਤਰਦਾ ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ, ਇਸ ਜਗ੍ਹਾ ਤੇ ਸਵਾਰੀਆਂ ਨੂੰ ਛੱਡਦਾ ਜੀ। ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਉਹ ਖੱਡਾਂ ਦੇ ਵਿੱਚ ਕਿੱਦਾਂ ਬਰਫ਼ ਫਸੀ ਹੋਈ ਆ। ਤੇ ਇੱਧਰਲੇ ਪਾਸੇ ਦੇਖੋ ਸਾਹਮਣੇ, ਉਧਰਲੇ ਪਾਸੇ ਆਪਾਂ ਜਾਣਾ ਜੀ hemkunt Sahib, ਦਰਸ਼ਨ ਕਰਾਵਾਂਗੇ ਤੁਹਾਨੂੰ। ਦੇਖੋ ਪਹਾੜਾਂ ਦੇ ਉੱਤੇ ਬਰਫ਼ ਤੁਸੀਂ ਦੇਖ ਸਕਦੇ ਹੋ, ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੀ ਕੁ ਹਾਈਟ ਤੇ ਇਹ ਪਹਾੜ ਨੇ ਜੀ। ਛੋਟੇ ਛੋਟੇ ਲੱਗਦੇ ਆ ਲੇਕਿਨ ਪਹਾੜ ਬਹੁਤ ਜ਼ਿਆਦਾ ਵੱਡੇ ਆ ਜੀ ਇਹ।
gurudwara sahib ਤੋਂ ਪਹਿਲਾਂ ਇਹ ਤੁਸੀਂ ਕੈਂਪਿੰਗ ਦੇ ਵਿੱਚ ਤੰਬੂ ਨੇ, ਇਹ ਇੱਥੇ ਵੀ ਤੁਸੀਂ ਲੈ ਸਕਦੇ ਹੋ ਜਗ੍ਹਾ ਜੀ। ਤੇ ਸਾਹਮਣੇ ਦੇਖੋ ਜੀ ਤੁਸੀਂ ਬਰਫ਼ ਵਾਲੀਆਂ ਪਹਾੜੀਆਂ, ਉੱਧਰ ਜਾਣਾ ਆਪਾਂ। ਤੇ ਇੱਧਰੋਂ ਪੂਰਾ ਟੀਸੀ ਨਾਲ ਲੱਗੀਆਂ ਪਈਆਂ ਨੇ ਪਹਾੜੀਆਂ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਵੱਡੇ ਪਹਾੜ ਨੇ, ਬੱਦਲਾਂ ਦੇ ਵਿੱਚ ਲੱਗੇ ਪਏ ਆ। ਦੋਸਤੋ, ਆਹ ਦੇਖੋ ਜੀ, ਘੋੜਿਆਂ ਦਾ ਅੱਡਾ ਆ ਗਿਆ, ਜਿੱਥੋਂ ਘੋੜਾ ਮਿਲਦਾ ਜੀ ਥੱਲੇ ਜਾਣ ਲਈ, ਗੋਬਿੰਦ ਘਾਟ ਲਈ। ਘੋੜਿਆਂ ਦਾ ਅੱਡਾ ਆ ਗਿਆ। ਇਸ ਜਗ੍ਹਾ ਦੇ ਉੱਤੇ ਘੋੜਿਆਂ ਦਾ ਅੱਡਾ ਵਾ ਜੀ, ਤੇ ਇਸ ਤੋਂ ਘੋੜਾ ਮਿਲਦਾ ਸੀ ਗੋਬਿੰਦ ਘਾਟ ਨੀਚੇ ਜਾਣ ਲਈ ਜੀ। ਜੀ ਦੋਸਤੋ, ਪਹੁੰਚ ਚੁੱਕੇ ਹਾਂ ਜੀ ਆਪਾਂ, ਆਪਣਾ ਸਫ਼ਰ ਰਹਿ ਗਿਆ। ਅੱਜ ਆਪਾਂ ਇੱਥੇ ਸਟੇ ਕਰਾਂਗੇ ਜੀ। ਕੱਲ ਮਾਰਨਿੰਗ ਆਪਾਂ ਨਿਕਲਾਂਗੇ ਜੀ ਹੇਮਕੁੰਟ ਸਾਹਿਬ ਨੂੰ। ਛੇ ਕਿਲੋਮੀਟਰ ਦੀ ਸਾਡੀ ਚੜ੍ਹਾਈ ਰਹਿ ਗਈ ਆ। ਤੁਸੀਂ ਦੇਖ ਸਕਦੇ ਹੋ ਜੀ, ਇੱਧਰ ਨੂੰ ਆਪਾਂ ਜਾਣਾ ਕੱਲ ਨੂੰ। ਉਹ ਸਾਹਮਣੇ ਬਰਫ਼ ਵਾਲੀਆਂ ਪਹਾੜੀਆਂ ਨੇ, ਇੱਧਰਲੇ ਪਾਸੇ ਨਿਕਲਾਂਗੇ। ਇੱਧਰਲੇ ਪਾਸੇ ਹੇਮਕੁੰਟ ਸਾਹਿਬ ਦਾ ਰਸਤਾ, ਆਹੀ ਰਸਤਾ ਜਾਂਦਾ ਹੇਮਕੁੰਟ ਸਾਹਿਬ ਦਾ। ਤੇ ਇੱਥੇ ਅੱਜ ਆਪਾਂ ਸਟੇ ਕਰਾਂਗੇ। ਮਿਲਦੇ ਆ ਹੁਣ ਕੱਲ੍ਹ ਨੂੰ ਆਪਾਂ ਤੁਹਾਨੂੰ ਨਵੇਂ ਬਲੌਗ ਦੇ ਵਿੱਚ। ਦੋਸਤੋ, ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਜੀ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਕਿ ਤੁਹਾਨੂੰ ਆਉਣ ਵਾਲੀਆਂ ਮੇਰੀਆਂ ਸਾਰੀਆਂ ਵੀਡੀਓ ਜਲਦੀ ਤੋਂ ਜਲਦੀ ਸ਼ੋ ਹੋ ਜਾਇਆ ਕਰਨ ਜੀ। ਆ gurudwara sahib ਜੀ ਦੇ ਬੈੱਡ ਨੇ ਜੀ, ਜਿੱਥੋਂ ਸਾਨੂੰ ਇਹ ਬੈੱਡ ਮਿਲਿਆ ਵਾ ਪੈਣ ਲਈ। ਤੇ ਮੌਸਮ ਵੀਰੇ ਉਰੇ ਮਾਈਨਸ ਚਾਰ ਡਿਗਰੀ ਹੋਇਆ ਪਿਆ ਵਾ, ਬਹੁਤ ਜ਼ਿਆਦਾ ਠੰਡ ਆ। ਜੈਕਟਾਂ ਕੋਟੀਆਂ ਵਾਲਾ ਮੌਸਮ ਆ ਬਿਲਕੁਲ, ਬਹੁਤ ਜ਼ਿਆਦਾ ਠੰਡ ਆ ਜੀ ਇੱਥੇ।